ਸ਼ਹਿਰ ਦੀਆਂ ਵੱਖ-ਵੱਖ ਸਮੱਸਿਆਵਾਂ ਦੇ ਹੱਲ ਲਈ ਸਮਾਜ ਸੇਵੀ ਸੰਸਥਾਵਾਂ ਨੇ ਨਗਰ ਕੌਂਸਲ ਦੇ ਕਾਰਜਸਾਧਕ ਅਫਸਰ ਨੂੰ ਦਿੱਤਾ ਮੰਗ ਪੱਤਰ। ਸ਼੍ਰੀ ਮੁਕਤਸਰ ਸਾਹਿਬ ਵਿਖੇ ਵੱਖ-ਵੱਖ ਸਮੱਸਿਆਵਾਂ ਦੇ ਹੱਲ ਲਈ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਦੇ ਨੁਮਾਇੰਦਿਆਂ ਵੱਲੋਂ ਸਮਾਜ ਸੇਵਕ ਅਮਿੰਕਲ ਬਜਾਜ ਦੀ ਅਗਵਾਈ ਹੇਠ ਨਗਰ ਕੌਂਸਲ ਦੇ ਕਾਰਜਸਾਧਕ ਅਫਸਰ ਵਰੁਣ ਸਹੋਤਾ ਨਾਲ ਮੁਲਾਕਾਤ ਕਰਕੇ ਮੰਗ ਪੱਤਰ ਦਿੱਤਾ ਗਿਆ। ਸ਼ਾਮ ਕਰੀਬ ਪੰਜ ਵਜੇ ਹਾਸਲ ਹੋਈ ਜਾਣਕਾਰੀ ਅਨੁਸਾਰ ਵਫਦ ਨੇ ਦੁਬਾਰਾ ਪੰਦਰਾਂ ਦਿਨ ਬਾਅਦ ਮਿਲਣ ਦੀ ਗੱਲ ਵੀ ਕਹੀ ਹੈ, ਤਾਂ ਕਿ ਜਾਣੂ ਕਰਵਾਈਆਂ ਗਈਆਂ ਮੰਗਾਂ ਤੇ ਕੀ ਕਾਰਵਾਈ ਕੀਤੀ ਗਈ, ਸੰਬੰਧਿਤ ਸਮੀਖਿਆ ਕੀਤੀ ਜਾ ਸਕੇ।
ਨਗਰ ਕੌਂਸਲ ਨਾਲ ਅਸੀਂ ਪਿਛਲੀ ਵਾਰੀ ਵੀ ਮੀਟਿੰਗ ਕੀਤੀ ਸੀਗੀ। ਪਿਛਲੇ ਹੁਣ ਨਵੇਂ ਈਓ ਸਾਹਿਬ ਆਏ ਆ ਵਰੁਣ ਜੀ, ਉਹਨਾਂ ਨਾਲ ਵੀ ਮੀਟਿੰਗ ਕੀਤੀ ਹੈ। ਉਹਨਾਂ ਨੂੰ ਬੇਨਤੀ ਕੀਤੀ ਹੈ ਵੀ ਸਾਡੇ ਮੁਕਤਸਰ ਦੇ ਬੜੇ ਤਰਸਯੋਗ ਹਾਲਾਤ ਹੈ ਤੇ ਅਸੀਂ ਜਿਹੜੇ ਜਿੰਨੇ ਮੁਕਤਸਰ ਵਾਸੀ ਹੈ, ਉਹ ਅਸੀਂ ਇਸ ਗੱਲ ਤੋਂ ਬਹੁਤ ਪਰੇਸ਼ਾਨ ਆ। ਕਿਤੇ ਪਾਣੀ ਖੜਾ ਹੈ, ਕਿਤੇ ਕੂੜਾ ਸੁੱਟ ਦਿੰਦੇ ਆ, ਡੰਪ ਬਣਾਈ ਬੈਠੇ ਆ ਉਹਦੇ ਨਾਲ ਪਾਰਕ ਦੇ ਨਾਲ ਵਾਲੇ ਪਾਸੇ। ਜਿਹੜੀ ਕੋਈ ਪ੍ਰੋਬਲਮ ਹੈ, ਕੁੱਤਿਆਂ ਦੀ, ਡੌਗਸ ਦੀ ਪ੍ਰੋਬਲਮ ਹੈਗੀ ਹੈ, ਕਈ ਥਾਵਾਂ ਤੇ ਨਜਾਇਜ਼ ਉਸਾਰੀਆਂ ਹੋਈ ਜਾਂਦੀਆਂ, ਕਈ ਥਾਵਾਂ ਤੇ ਜਿਹੜੀ ਪਾਈਪਲਾਈਨ ਪਾਈ ਜਾਂਦੇ ਆ ਜਿਹੜੇ ਗੈਸ ਪਾਈਪ ਵਾਲੇ, ਇਹਨਾਂ ਨੇ ਥਾਂ ਥਾਂ ਤੇ ਟੋਏ ਪੱਟ ਰੱਖੇ ਆ। ਸ਼ਹਿਰ ਦੀਆਂ ਐਸੀਆਂ ਸਮੱਸਿਆਵਾਂ ਹੈ ਜਿਹੜੀਆਂ ਕਿ ਈਓ ਸਾਹਿਬ ਨੂੰ ਕਿਹਾ ਵੀ ਤੁਸੀਂ ਇੱਕ ਵਾਰੀ ਸ਼ਹਿਰ ਦਾ ਸਾਰੇ ਦਾ ਚੱਕਰ ਮਾਰ ਕੇ ਇਹ ਵੇਖੋ ਵੀ ਲੋਕ ਕਿਵੇਂ ਪਰੇਸ਼ਾਨੀ ਵਾਰੀ-ਵਾਰੀ ਝੱਲ ਰਹੇ ਆ। ਤੁਸੀਂ ਇਹ ਜਿਹੜੇ ਜਿੰਨੇ ਪਰੇਸ਼ਾਨੀ ਦੇ ਸਬੱਬ ਬਣੇ ਆ, ਜਿਹੜੇ ਜਿਹੜੇ ਕੰਮ ਤੁਹਾਡੇ ਨਗਰ ਕੌਂਸਲ ਕੰਨੀਓਂ ਰੁਕੇ ਆ, ਉਹ ਸਾਰੇ ਚਲਾਓ। ਸਾਡੇ ਵੱਲੋਂ ਤਾਂ ਸ਼ਹਿਰ ਦੇ ਸਾਰੇ ਮੁੱਦੇ ਰੱਖੇ ਗਏ, ਉਹਨਾਂ ਨੇ ਸਾਰੇ ਮੁੱਦੇ ਜਿਹੜੇ ਆ ਉਹ ਨੋਟ ਕਰ ਲਏ ਆ। ਮੁੱਦੇ ਨੋਟ ਕਰਨ ਤੋਂ ਬਾਅਦ ਉਹ ਕਹਿੰਦੇ ਵੀ ਹੁਣ ਅਗਲੀ ਜਿਹੜੀ ਹੁਣ ਆਉਣ ਵਾਲੀ ਪੰਦਰਾਂ ਤਰੀਕ ਹੈ, ਉਦੋਂ ਤੁਸੀਂ ਮੇਰੇ ਵਾਸਤੇ ਗੁਲਦਸਤਾ ਲੈ ਕੇ ਆਓਗੇ। ਐਤਕੀ ਅਸੀਂ ਨਵੇਂ ਆਇਆਂ ਦਾ ਅਸੀਂ ਉਹਨਾਂ ਨੂੰ ਜੀ ਆਇਆਂ ਜਿਹੜਾ ਉਹ ਮੈਮੋਰੰਡਮ ਦੇ ਕੇ ਕੀਤਾ, ਤੇ ਉਹ ਕਹਿੰਦੇ ਅਗਲੀ ਵਾਰੀ ਤੁਸੀਂ ਪੰਦਰਾਂ ਤਰੀਕ ਨੂੰ ਆਓਗੇ, ਤੁਸੀਂ ਮੇਰੇ ਵਾਸਤੇ ਗੁਲਦਸਤਾ ਲੈ ਕੇ ਆਓਗੇ। ਮੈਂ ਆਪ ਇਸ ਕੰਮ ਪ੍ਰਤੀ ਪੂਰਾ ਤਨਦੇਹੀ ਨਾਲ ਜ਼ੋਰ ਲਾਉਂਗਾ ਤੇ ਮੈਂ ਜਾ ਕੇ ਸਾਰੇ ਸ਼ਹਿਰ ਦਾ ਚੱਕਰ ਮਾਰ ਕੇ ਜਿਹੜੇ ਜਿਹੜੇ ਕੰਮ, ਕੋਈ ਜਲਾਲਾਬਾਦ ਰੋਡ ਦੇ ਕੰਮ ਹੈ, ਪੁਲ ਦੇ ਕੰਮ ਹੈ, ਪੁਲ ਦੇ ਥੱਲੜੇ ਪਾਸੇ ਡਿਵਾਈਡਰ ਬਣਨ ਵਾਲੇ ਆ, ਪੁਲ ਦੇ ਥੱਲੜੇ ਪਾਸੇ ਜਿਹੜਾ ਸਪੀਡ ਬ੍ਰੇਕਰ ਬਣਨ ਵਾਲੇ ਆ ਵੀ ਰੋਜ਼ ਐਕਸੀਡੈਂਟ ਹੁੰਦੇ ਆ, ਜਾਂ ਜਲਾਲਾਬਾਦ ਰੋਡ ਤੇ ਖੱਡੇ ਪਏ ਆ, ਹੋਰ ਸੜਕਾਂ ਜਿਹੜੀਆਂ ਜਿਵੇਂ ਅਮਨ ਕਲੋਨੀ, ਅਮਨ ਕਲੋਨੀ ਦੇ ਵਿੱਚ ਦਿਨ ਰਾਤ ਪਾਣੀ ਖੜਿਆ ਰਹਿੰਦਾ, ਉੱਥੇ ਜਿਹੜੇ ਲੋਕ ਆ ਉਹ ਕੇਰੀ ਸੁੱਟ ਦਿੰਦੇ ਆ ਜਿਹੜੀ ਆਪਣੇ ਇੱਥੋਂ ਆਉਂਦੀ ਆ ਪੇਪਰ ਮਿਲ ਤੋਂ। ਉਹ ਇਸ ਤਰ੍ਹਾਂ ਦੇ ਕਈ ਮੁੱਦੇ ਵਿਚਾਰੇ ਗਏ। ਸਟਰੀਟ ਲਾਈਟਾਂ, ਸਟਰੀਟ ਲਾਈਟਾਂ ਦਿਨੇ ਕਈ ਥਾਵਾਂ ਤੇ ਜਗੀ ਜਾਂਦੀਆਂ, ਰਾਤ ਨੂੰ ਜਗਦੀਆਂ ਹੀ ਨਹੀਂ। ਮਤਲਬ ਐਸੇ ਕਈ ਮੁੱਦੇ ਐਸੇ ਹੈ ਵੀ ਜਿਨ੍ਹਾਂ ਬਾਰੇ ਗੱਲਬਾਤ ਹੋਈ, ਵਿਚਾਰ ਚਰਚਾ ਹੋਈ ਲੰਮੀ, ਤੇ ਈਓ ਸਾਹਿਬ ਵੱਲੋਂ ਪੂਰੇ ਤੌਰ ਤੇ ਆਸ਼ਵਾਸਨ ਸਾਰੇ ਸ਼ਹਿਰ ਨੂੰ ਦਵਾਇਆ ਗਿਆ ਕਿ ਮੈਂ ਇਹਨਾਂ ਦਾ ਸੌ ਫੀਸਦੀ ਹੱਲ ਕੱਢੂੰਗਾ।
ਸਮੱਸਿਆ ਮੁਕਤਸਰ ਦੇ ਵਿੱਚ ਬਹੁਤ ਨੇ, ਬਹੁਤ ਲੰਮੇ ਸਮੇਂ ਤੋਂ ਨੇ, ਕਈ ਵਾਰ ਈਓ ਨੂੰ ਮਿਲੇ ਹੈਗੇ ਆ, ਭਰੋਸਾ ਹੈ ਹੋ ਜਾਊਗਾ? ਔਰ ਜੇਕਰ ਨਹੀਂ ਹੁੰਦਾ ਤਾਂ ਫਿਰ ਅੱਗੇ ਤੁਹਾਡੀ ਕੀ ਰਣਨੀਤੀ ਹੈਗੀ ਹੈ?
ਦੇਖੋ, ਅਸੀਂ ਹੁਣ ਇੱਕ ਵਾਰੀ ਇਹਨਾਂ ਨੂੰ ਸਾਰੀਆਂ ਜਿੰਨੇ ਮਸਲੇ ਸੀਗੇ ਉਹ ਲਿਖਾਤੇ ਹੈ, ਜਿੰਨੇ ਮੁੱਦੇ ਸੀ ਉਹ ਲਿਖਾਤੇ ਹੈ। ਜੇਕਰ ਫਿਰ ਵੀ ਹੁਣ ਪੰਦਰਾਂ ਦਿਨਾਂ ਬਾਅਦ ਆਵਾਂਗੇ, ਕਿਉਂਕਿ ਸਾਡੀ ਜਿਹੜੀ ਜਿੰਨੀ ਅਸੀਂ ਇੱਕ ਗਰੁੱਪ ਬਣਾ ਰੱਖਿਆ ਜਿਹਦੇ 'ਚ ਸਾਰੀਆਂ ਸਮਾਜਿਕ ਧਾਰਮਿਕ ਸੰਸਥਾਵਾਂ ਹੈ, ਉਹਦੇ 'ਚ ਸਾਡੀ ਸੋਚ ਹੀ ਸਿਰਫ ਮੁਕਤਸਰ ਨੂੰ ਪਿਆਰ ਕਰਨ ਵਾਲੇ, ਮੁਕਤਸਰ ਦੀ ਤਰੱਕੀ ਵੇਖਣ ਵਾਲੇ, ਜਿਹੜੇ ਮੁਕਤਸਰ ਦੇ ਹਾਲਾਤਾਂ ਤੇ ਇਸ ਤਰੀਕੇ ਨਾਲ ਦਰਦ ਪੇਸ਼ ਕਰਦੇ ਆ ਕਿ ਉਹ ਜਿੰਨੇ ਅਫਸਰ ਆ ਉਹਨਾਂ ਨੂੰ ਆਂਦਿਆਂ ਸਾਰੇ ਹੀ ਗੱਲ ਕਹਿੰਦੇ ਆ ਵੀ ਸਾਡਾ ਮੁਕਤਸਰ ਸਵਾਰੋ। ਹੁਣ ਲੱਗਦਾ ਸਾਨੂੰ ਕਿ ਜਿਹੜੇ ਈਓ ਸਾਹਿਬ ਆਏ ਆ, ਇਹ ਬਿਨਾਂ ਕਿਤੇ ਪੱਖਪਾਤ ਤੋਂ, ਕਿਉਂਕਿ ਅਸੀਂ ਵੀ ਇਹਨਾਂ ਨੂੰ ਇਹੀ ਗੱਲ ਆਖੀ ਹੈ ਵੀ ਜਦੋਂ ਅਸੀਂ ਇਸ ਗੇਟ ਤੋਂ ਅੰਦਰ ਵੜੇ ਸੀ ਜਾਂ ਅਸੀਂ ਕਿਸੇ ਅਫਸਰ ਕੋਲ ਜਾਂਦੇ ਆ, ਅਸੀਂ ਆਪਦਾ ਜਿਹੜਾ ਬੀਜੇਪੀ ਦਾ, ਕਾਂਗਰਸ ਦਾ, ਆਪ ਦਾ ਜਾਂ ਅਕਾਲੀ ਦਲ ਦਾ ਅਸੀਂ ਬਿੱਲਾ ਬਾਹਰ ਲਾ ਆਉਂਦੇ ਆ। ਸਾਡੀ ਸੋਚ ਸਿਰਫ ਮੁਕਤਸਰ ਵਾਸਤੇ ਖੜੀ ਹੈ। ਸੋ ਇਹਨਾਂ ਨੇ ਕਿਹਾ ਹੈ ਵੀ ਮੈਂ ਸੌ ਪਰਸੈਂਟ ਕੰਮ ਕਰਾਉਂਗਾ। ਸਾਨੂੰ ਵਿਸ਼ਵਾਸ ਹੈ, ਉਹਨਾਂ ਦੀ ਅੱਖਾਂ, ਉਹਨਾਂ ਦੀਆਂ ਗੱਲਾਂ ਬਾਤਾਂ ਤੋਂ ਲੱਗ ਰਿਹਾ ਵੀ ਮੈਨੂੰ ਲੱਗਦਾ ਵੀ ਮੁਕਤਸਰ ਦਾ ਵਿਕਾਸ ਜ਼ਰੂਰ ਕਰਾਉਣਗੇ।
ਈਓ ਸਾਹਿਬ ਨੂੰ ਬੇਨਤੀ ਕੀਤੀ ਹੈ ਵੀ ਅਸੀਂ ਕਿਸੇ ਵੀ ਪਾਰਟੀ ਵੱਲੋਂ ਕੋਈ ਨਹੀਂ ਆਇਆ, ਅਸੀਂ ਸ਼ਹਿਰ ਨੂੰ ਪਿਆਰ ਕਰਨ ਵਾਲੇ ਤੇ ਪਿਛਲੇ ਜਿਹੜਾ ਤਿੰਨ ਚਾਰ ਸਾਲਾਂ, ਪੰਜ ਸਾਲਾਂ ਤੋਂ ਜਿਹੜਾ ਗੰਦ ਪਿਆ, ਉਹਨੂੰ ਸਾਫ਼ ਕਰਨ ਲਈ ਅਸੀਂ ਉਹਨਾਂ ਤੇ ਉਮੀਦ ਰੱਖ ਕੇ ਆਏ ਸੀ, ਕਿਉਂਕਿ ਇਹਨਾਂ ਈਓ ਸਾਹਿਬ ਦਾ, ਸੋਹਤਾ ਸਾਹਿਬ ਦਾ ਅਸੀਂ ਪਿਛੋਕੜ ਵੇਖਿਆ, ਜਿੱਥੇ ਵੀ ਰਹੇ ਆ ਇਹਨਾਂ ਨੇ ਸ਼ਹਿਰ ਦਾ ਸੁਧਾਰ ਕੀਤਾ।